ਮਾਂ ਨੂੰ ਮਿਲ ਰਹੀ ਹੈ ਕੁੜੀ ਜੱਫੀਆਂ ਪਾ ਪਾ। ਆਹ ਦੇਖੋ ਜੀ, ਜਿਹੜੀ ਧੀ ਆਪਦੀ ਮਾਂ ਨੂੰ ਲੈਣ ਗਈ ਹੈ, ਆਹ ਦੇਖੋ।
ਚੁੱਪ। 3 ਮਹੀਨਿਆਂ ਤੋਂ ਵੇਖੀ ਸ਼ਕਲ ਮੇਰੀ ਧੀ ਦੀ ਮੈਂ। ਇੱਧਰ ਵੇਖੋ ਵੀਰ ਜੀ।
ਆਹ ਦੇਖੋ ਹਾਲਾਤ ਜੀ।
3 ਮਹੀਨਿਆਂ ਤੋਂ ਕਦੇ ਮੂੰਹ ਨਹੀਂ ਵੇਖਿਆ ਮੈਂ ਮੇਰੀ ਧੀ ਦਾ। ਮਾਂ
ਆਪਾਂ ਥਾਣੇਦਾਰ ਰਹੇ ਹਾਂ ਜੀ। ਹਾਂਜੀ। ਹਾਂ, ਆਮ ਗੱਲ ਹੈ, ਨਸ਼ਿਆਂ ਦਾ ਹੜ੍ਹ ਚੱਲ ਰਿਹਾ ਪੰਜਾਬ 'ਚ, ਇਹਦੇ ਬਾਰੇ ਕੀ ਕਹਿੰਦੇ ਹੋ?
ਮੈਂ ਤਾਂ ਕਰਦਾ ਨਹੀਂ ਜੀ।
ਕਰਦਾ ਸੱਚੀ।
ਤੂੰ ਸਹੁੰ ਪਾ ਦੇ ਤੈਨੂੰ।
ਸਹੁੰ ਲੱਗੇ ਮੈਨੂੰ। ਝੂਠ ਮਾਰੀ ਜਾਂਦਾ।
ਉਹ ਨਹੀਂ ਬਈ।
ਲਾਉਂਦਾ ਆ ਲੱਗੀ। ਤਾਂ ਬੇਟੇ, ਇੱਕ ਮਿੰਟ ਆ ਜਾ, ਬਾਈ ਹੋਰੀ ਆ ਯਾਰ।
ਵਿਚੋਲਾ ਹੈ? ਹੂੰ। ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੁਸੀਂ ਹੋ ਵਿਚੋਲੋ, ਇਸ ਪਰਿਵਾਰ ਦੇ ਵਿਚੋਲੇ?
ਹਾਂਜੀ, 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 ਹਾਂਜੀ।
ਕਿਵੇਂ ਜਾਣਦੇ ਸੀ ਤੁਸੀਂ ਦੋਏ ਧਿਰਾਂ ਨੂੰ?
ਇਹਨਾਂ ਨਾਲ ਪਹਿਲਾਂ ਵੀ ਜਾਣ ਪਛਾਣ ਸੀ, ਜਿਹੜੀ ਕੁੜੀ ਦੀ ਮਾਸੀ ਆ, ਉਹਦਾ ਰਿਸ਼ਤਾ ਪਹਿਲਾਂ ਮੈਂ ਕਰਾਇਆ ਸੀਗਾ ਜੀ।
ਕੁੜੀ ਦੀ ਮਾਸੀ ਦਾ ਤੁਸੀਂ ਕਰਾਇਆ ਸੀ?
ਆਦੀ ਹੈ ਵੀ ਤੁਸੀਂ ਇਹ ਛੱਡਣ ਛਡਾਉਣ ਦਾ ਆਪੇ ਗੱਲ
ਛੱਡਣ ਛਡਾਉਣ ਵਾਲੀ ਗੱਲ ਥੋੜੀ ਕਰਨੀ ਹੈ ਵਿਚੋਲੇ।
ਛੱਡਣ ਛਡਾਉਣ
ਗੱਲ ਤਾਂ ਹੁਣ ਦੇਖਾਂਗੇ ਕੁੜੀ ਨੂੰ ਉੱਥੇ ਬਹਿ ਕੇ ਗੱਲਬਾਤ ਕਰਾਂਗੇ।
ਅਸੀਂ ਕੁੜੀ ਨੂੰ ਲਿਜਾਣ ਦੀ ਗੱਲ ਕਰਦੇ ਕਿਉਂਕਿ ਸਾਡੇ ਨਾਲ ਕੁੜੀ ਨੂੰ
ਅਸੀਂ ਤਾਂ ਕਿਸੇ ਨੇ ਗੱਲ ਸੁਣ ਵਿਚੋਲਾ ਸਾਹਿਬ, ਆ ਜਿਹੜੀ ਤੁਸੀਂ ਗੱਲ ਕਰਦੇ ਹੋ ਛੱਡਣ ਛਡਾਉਣ ਵਾਲੀ ਗੱਲ, ਤੁਹਾਨੂੰ ਕਿਹਨੇ ਕਿਹਾ? ਪਹਿਲਾਂ ਮੈਨੂੰ ਦੱਸੋ।
ਫਿਰ ਉਹਨਾਂ ਦਾ ਥੱਪੜ ਮਾਰਨਾ ਤਾਂ ਨਹੀਂ ਹੱਕ
ਉਹ ਨਹੀਂ ਭੈਣੇ, ਤੂੰ ਤੂੰ ਮੈਂ ਮੈਂ ਉਹ ਆਪਸ ਵਿੱਚ
ਤੂੰ ਤੂੰ ਮੈਂ ਉਹ ਗੱਲ ਹੋਈ ਆ, ਨਨਾਣ ਦਾ ਫਰਜ਼ ਤਾਂ ਨਹੀਂ ਬਣਦਾ ਹੈਗਾ ਭਰਜਾਈ ਦੇ ਥੱਪੜ ਮਾਰਨਾ। ਆਦਮੀ ਮਾਰੇ ਚਲੋ ਗੱਲ ਵੱਖਰੀ, ਦੋਨਾਂ 'ਚ ਲੜਾਈ ਹੁੰਦੀ। ਜਦੋਂ ਤੀਜਾ ਬੰਦਾ ਮਾਰਦਾ ਫਿਰ ਤਾਂ ਦੁੱਖ ਲੱਗਦਾ ਹੀ ਹੈ, ਤੁਸੀਂ ਆਪ ਸਿਆਣੇ ਆ।
ਇਹ ਤਾਂ ਸੌਰੀ
ਹੁਣ ਇਦਾਂ ਥੋੜਾ, ਹੁਣ ਇੱਕ ਮਿੰਟ, ਹੁਣ ਕੱਲ ਮੇਰੇ ਨਾਲ ਗੱਲ ਕਰੀ ਸੀ ਇਹਨਾਂ ਨੇ ਵੀ ਅਸੀਂ ਕੁੱਟਮਾਰ ਕਰਦੇ ਨਹੀਂ ਹੈਗੇ। ਇਹਨਾਂ ਨੇ ਕੁੜੀ ਨੇ ਮੈਨੂੰ ਆਪ ਮੈਸੇਜ ਕਰਿਆ ਰਾਤ ਜਦੋਂ ਮੁੰਡਾ ਤੁਹਾਡਾ ਸੁੱਤਾ ਸੀ, ਰਾਤ 12 ਵਜੇ ਮੈਸੇਜ ਕਰਿਆ ਉਹਦਾ ਫੋਨ ਚੱਕ ਕੇ ਕਿ ਮਾਤਾ ਜੀ ਮੈਂ ਤੰਗ ਆ, ਮੈਨੂੰ ਲੈ ਕੇ ਜਾਓ, ਮੇਰੀ ਕੁੱਟਮਾਰ ਵੀ ਹੁੰਦੀ ਆ। ਜਦੋਂ ਇਹਨਾਂ ਨੇ ਮੈਸੇਜ ਕਰੇ ਸਾਡੇ ਕੋਲ ਰਿਹਾ ਨਹੀਂ, ਕਹਿੰਦੀ ਮੇਰੀ ਮੌਤ ਹੋ ਗਈ, ਤੁਸੀਂ ਉਦੋਂ ਆਉਣਾ, ਕਿਉਂਕਿ ਸਾਡੇ ਕੋਲੋਂ ਰਿਹਾ ਨਹੀਂ ਗਿਆ। ਹੁਣ ਇੱਕ ਕੁੜੀ ਉਦੋਂ ਦੇ ਤੁਹਾਨੂੰ ਪਤਾ ਥੋੜਾ ਦਿਨ ਅੱਗੇ ਗਲ ਘੁੱਟ ਕੇ ਸਹੁਰਿਆਂ ਨੇ ਮਾਰ ਦਿੱਤੀ ਆ, ਹਨਾ ਜੀ?
ਇਹਨਾਂ ਦੀ ਵੱਡੀ ਕੁੜੀ ਨੇ ਮੇਰੇ ਥੱਪੜ ਮਾਰਿਆ, ਮੁੰਡਾ ਨਸ਼ੇ ਕਰਦਾ, ਇਹਨੇ ਝੂਠ ਕਰਕੇ ਰਿਸ਼ਤਾ ਲਿਆ।
ਦੇਖ ਸਕਦੇ ਹੋ ਜੀ ਵੀ ਨਿਹੰਗ ਸਿੰਘ ਫੌਜਾਂ ਨੇ ਜਿਹੜੀਆਂ ਪਹੁੰਚੀਆਂ ਨੇ। ਬੱਚੀ ਨੌਜਵਾਨ ਹੈ, ਦੇਖ ਸਕਦੇ ਹੋ ਵੀ ਮੈਨੂੰ ਲੱਗਦਾ 3 ਮਹੀਨੇ ਕਹਿੰਦੇ ਵਿਆਹ ਨੂੰ ਹੋਏ ਨੇ, ਵੀ 3 ਮਹੀਨੇ ਹੋਏ ਨੇ ਸਿਰਫ। ਦੇਖ ਸਕਦੇ ਹੋ ਜੀ ਬਾਬੇ ਪਹੁੰਚੇ ਨੇ। ਹੈਂ ਜੀ?
ਕੁੜੀ ਤੇ ਕੰਬੀ ਜਾਂਦੀ ਦੇਖੀ।
ਅੱਛਾ।
ਗੱਲ ਸਹੀ ਆ ਫਿਰ, ਹਾਂ।
ਇਹਨਾਂ ਦੀ ਵੱਡੀ ਕੁੜੀ ਨੇ ਮੇਰੇ ਥੱਪੜ ਮਾਰੀ ਰਾਤ ਕੱਲ, ਇਹਨਾਂ ਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸਾਰੇ।
ਜਦੋਂ ਮੈਂ ਤੇਰੇ ਨਾਲ ਗੱਲ ਕਰੀ ਸੀ ਉਦੋਂ ਕੀ ਕਹਿੰਦੇ ਸੀ ਵੀ ਸਾਡੇ ਕਿਤੇ ਗੱਲ ਕਰ?
ਹਾਂ, ਇਹ ਕੋਲੇ ਖੜੇ ਮੈਨੂੰ ਡਰਾਉਂਦਾ, ਕਹਿੰਦੇ ਗੱਲ ਨਹੀਂ ਕਰਨੀ ਤੇ ਸਹੀ ਕਿ ਆਪਦੀ ਮਾਂ ਨੂੰ ਝੂਠੀ ਬਣਾਉਣਾ ਵਾ।
ਕੱਲ ਜਦੋਂ ਫੋਨ ਕਰੇ ਸੀ, ਕੁੜੀ ਨੂੰ ਡਰਾ ਕੇ ਗੱਲ ਕਰਾਈ ਆ ਵੀ ਕੁੜੀ ਠੀਕ ਠਾਕ ਆ, ਅਸੀਂ ਕੁੱਟਦੇ ਨਹੀਂ ਆ। ਆ ਹੁਣ ਤੁਹਾਡੇ ਅੱਖੀਂ ਸਬੂਤ ਆ, ਦੇਖ ਲਓ। ਆਹ ਹਾਲਤ ਹੁੰਦੀ ਆ ਕੁੜੀਆਂ ਨਾਲ, ਇਦਾਂ ਕਰਦੇ ਸਹੁਰੇ, ਨਾਲੇ ਰਿਸ਼ਤਾ ਕਰਦੇ ਨੇ, ਨਾਲੇ ਕੁੱਟਮਾਰ ਕਰਦੇ ਆ।
ਧੀ ਨਾਲ ਆ ਅੱਜ ਆਈ ਆ ਮੈਂ, ਅੱਜ ਸ਼ਕਲ ਵੇਖੀ ਮੇਰੀ ਧੀ ਦੀ। 2 ਮਹੀਨੇ ਕਿਤੇ ਗੱਲ ਨਹੀਂ ਕਰਾਈ ਤੇ ਹੁਣ ਚੋਰੀ ਚੋਰੀ ਗੱਲਾਂ ਕਰਦੀ ਸੀ ਮੇਰੇ ਨਾਲ, ਮੰਮੀ ਮੈਨੂੰ ਲੈ ਜਾ, ਇਹਨਾਂ ਨੇ ਮੈਨੂੰ ਮਾਰ ਦੇਣਾ। ਬਹੁਤ ਇਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ। ਸਾਡੇ ਨਾਲ ਹੋਇਆ ਵੀਰ ਜੀ ਧੋਖਾ, ਮੁੰਡਾ ਕਰਦਾ ਨਸ਼ੇ।
ਅੱਛਾ ਜੀ।
ਤੇ ਇਹਦੀ ਮਾਂ ਦਾਜ ਮੰਗਦੀ, ਦਾਜ।
ਝੂਠ ਨਾ ਨਿਕਲੇ ਗੱਲ ਕੋਈ।
ਝੂਠ ਨਹੀਂ, ਸੱਚੀ ਬੋਲਦੀ ਆ ਮੈਂ।
ਕੰਬੀ ਜਾਂਦੀ ਕੁੜੀ, ਹੱਥ ਪੈਰ
ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ।
ਇਹਨਾਂ ਦੀ ਮੰਮੀ ਵੀ ਬੜਾ ਕੁਝ ਬੋਲਦੀ ਪੁੱਠਾ ਸਿੱਧਾ ਮੇਰੀ ਮੰਮੀ ਨੂੰ ਕਹਿੰਦੀ।
ਕਾਹ ਤੋਂ ਬੋਲਦੇ ਨੇ?
ਕਹਿੰਦੇ ਰਾਂਡ ਆ, ਇੱਥੇ ਜਲੂਸ ਕੱਢ ਕੇ ਜਾਂਦੀ ਆ।
ਮੰਗਦੇ ਤੇ ਮੰਗ ਕੀ ਕਰਦੇ ਆ?
ਕਹਿੰਦੇ ਦਾਜ ਨਹੀਂ ਦਿੱਤਾ, ਰਿਸ਼ਤਾ ਜਦੋਂ ਕਰਾਉਣ ਗਏ ਸੀ ਉਦੋਂ ਪਿਆ ਤੱਤਾ ਪਾਣੀ ਨਹੀਂ ਪਿਆਇਆ, ਉਹੀ ਤੋਰਤੀ।
ਤੱਤਾ ਪਾਣੀ ਕੀ?
ਕਹਿੰਦੇ ਪਾਣੀ ਪੀਣ ਕੁਛ ਨਹੀਂ ਪਿਆ, ਅਸੀਂ ਆਪ ਦਾ ਹੀ ਕਰ ਚੰਗੇ ਤੇ ਕੁਛ ਨਹੀਂ ਕੀਤਾ। ਮੇਰਾ ਪਿਓ ਨਹੀਂ ਹੈਗਾ, ਨਹੀਂ ਤਾਂ ਮੈਂ ਕੀ ਕਹਿੰਦੇ।
ਹੁਣ ਇਹ ਗੱਲ ਨੂੰ ਕਿਵੇਂ ਦੇਖੀਏ ਵੀ ਜਿਹੜੀ ਸੱਚਾਈ ਆ ਉਹ ਸਾਹਮਣੇ ਆਊਗੀ। ਹਜੇ ਅਸੀਂ ਜੇ ਕਹਿ ਦਈਏ ਕੁਝ ਨਹੀਂ ਕਹਿ ਸਕਦੇ। ਕਿਉਂ ਬਾਬਾ ਜੀ, ਇਹ ਵਿਸ਼ੇ ਤੇ ਕਿਵੇਂ ਆ ਗੱਲ ਆਈ ਹੈ ਹਜੇ ਸਾਹਮਣੇ ਪੂਰੀ?
ਇਹ ਹੁਣ ਕਹਿੰਦੀ ਤਾਂ ਹੈਗੀ ਕੁੜੀ ਆਪਣੇ ਸਾਹਮਣੇ ਆ ਗਈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਸਹੁਰਾ ਪਰਿਵਾਰ ਨਾਲ, ਬਾਕੀ ਅੰਦਰ ਬਹਿ ਕੇ ਕੀ ਗੱਲਬਾਤ ਆ ਹਨਾ।
ਕੁਝ ਹੋਰ ਵੀ ਨਿਕਲ ਸਕਦਾ ਹੈ।
ਹਾਂ ਜੀ ਹਾਂ।
ਜਲ ਚੱਕਣੇ ਕਾਹਨੂੰ ਹੈ?
ਰਹਿਣ ਦੇ ਬਈ, ਆਪਾਂ ਨੀ ਚੱਕਣਾ।
ਚਲੋ ਦੇਖਦੇ ਆ, ਪੱਖ ਸੁਣਦੇ ਇਹਨਾਂ ਦਾ ਕੀ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਇਹ ਦੋਸ਼ ਲਾ ਰਹੇ ਨੇ ਦੂਜਾ ਪਰਿਵਾਰ, ਤੁਹਾਡੀ ਕੁੜਮਣੀ ਕਹਿ ਸਕਦੇ ਆ, ਵੀ ਮੇਰੀ ਧੀ ਨੂੰ ਕੁੱਟਦੇ ਨੇ। ਉਹ ਕੁੜੀ ਵੀ ਰੋ ਰੋ ਦੱਸ ਰਹੀ ਹੈ, ਕੀ ਸੱਚਾਈ ਕੀ ਹੈ ਇਹ ਚ?
ਸੱਚਾਈ ਇਹੀ ਆ, ਜਿਹੜੀ ਕੁੜੀ ਨੂੰ ਅਸੀਂ ਮਾਂ ਕੋਲੇ ਨਹੀਂ ਭੇਜਦੇ।
ਮਾਂ ਕੋਲ ਹੀ ਨਹੀਂ ਭੇਜਦੇ? ਕਿਉਂ?
ਕਿਉਂਕਿ ਕੁੜੀ ਜਿਹੜੀ ਮਾਂ ਦਾ ਕਈ ਥਾਂ ਮਤਲਬ ਕਿ ਇਹ ਹੋ ਗਿਆ ਲੈ ਵੀ ਕਦੇ ਉੱਥੇ ਬਹਿ ਗਈ, ਕਦੇ ਉੱਥੇ ਬਹਿ ਗਈ। ਜਿਹੜਾ ਹੁੰਦਾ ਪਰਾਇਆ ਪਰਾਇਆ ਹੀ ਹੁੰਦਾ। ਜੇ ਇਹਦੇ ਘਰੋਂ ਅਸੀਂ ਵਿਆਹ ਕੇ ਲੈਂਦੀ ਹੁੰਦੀ ਜਿੱਥੇ ਹੁਣ ਮਾਂ ਬੈਠੀ ਆ, ਤੇ ਫਿਰ ਅਸੀਂ ਤੋਰ ਦਿੰਦੇ।
ਅੱਛਾ, ਤੁਸੀਂ ਕਿੱਥੋਂ ਵਿਆਹ ਕੇ ਲਿਆਏ ਹੋ?
ਅਸੀਂ ਢੱਡਿਓ।
ਢੱਡਿਓ। ਹੁਣ ਜਿਹੜੀ ਮਾਂ ਇੱਕ ਕੁੜੀ ਪਿੱਛੇ ਰੋ ਰਹੀ ਹੈ ਬਹੁਤ ਜ਼ਿਆਦਾ, ਸਾਨੂੰ ਲੈ ਕੇ ਆਈ ਹੈ ਬਾਬਿਆਂ ਨੂੰ, ਉਹ ਦਿਲ 'ਚ ਦਰਦ ਤਾਂ ਰੱਖਦੀ ਹੋਊਗੀ।
ਦਰਦ ਹੈ ਨਾ, ਮਾਂ ਦਾ ਮਾਂ ਦਰਦ ਹੁੰਦਾ ਹੈ। ਮਾਂ ਨੂੰ ਤਾਂ ਹੈ ਕਿ ਮਿਲਣਾ ਚਾਹੁੰਦਾ। ਅਸੀਂ ਖੁੱਲ੍ਹ ਦਿੱਤੀ ਇਹਦੀ ਮਾਂ ਨੂੰ, ਘਰੇ ਆ ਕੇ ਸਾਡੇ ਕੋਲ 10 ਦਿਨ ਰਹਿ ਜਾਓ, ਆਪਦੀ ਕੁੜੀ ਕੋਲ ਜੇ ਮਰਜ਼ੀ ਰਹਿ ਜਾਓ।
ਅੱਛਾ, ਉਰੇ ਆ ਜਾਣਾ।
ਪੂਰੀ ਆਏ ਨਹੀਂ, ਆਉਣ ਨੂੰ ਨਹੀਂ, ਮਿਲਣ ਇੱਥੇ ਮਿਲੋ।
ਹਾਂ, ਮਿਲਣੇ ਕਹਿੰਦੇ ਹੈਗੇ।
2 ਦਿਨ ਰਹੋ, 4 ਦਿਨ ਰਹੋ, ਸਾਨੂੰ ਕੋਈ ਦੁੱਖ ਨਹੀਂ।
ਅੱਛਾ।
ਅਸੀਂ ਜਿਹੜਾ ਮਤਲਬ ਹੁਣ ਦੇਖੋ ਜੀ, ਕੋਈ ਵੀ ਧੀ ਭੈਣ ਆ, ਆਪਾਂ ਕਿਵੇਂ ਕਿਸੇ ਆਪਦੀ ਧੀ ਭੈਣ ਨੂੰ ਕਿਸੇ ਦੇ ਘਰੇ ਭੇਜ ਦਿਆਂਗੇ?
ਨਾ ਫਿਰ ਜਿੱਥੇ ਜਿਹਦੇ ਘਰੋਂ ਜਿਹਨੇ ਵਿਆਹੀ ਹੈ ਉਹਦੇ ਤਾਂ ਜਾ ਸਕਦੀ ਹੈ।
ਉਹਦੇ ਜਾ ਸਕਦੀ, ਜਾਂਦੀ ਹੈ।
ਹੈ ਜੀ।
ਕਦੋਂ ਭੇਜਦੇ? ਮੈਂ ਵਿਆਹ ਨੂੰ 5 ਦਿਨ ਹੋਏ ਸੀ, ਲੈਣ ਆਈ, ਇਹਨਾਂ ਨੇ ਕੁੜੀ ਨੂੰ ਮੇਰੇ ਨਾਲ।
ਤੁਸੀਂ ਵਿਆਹੀ ਹੈ ਕੁੜੀ?
ਹਾਂਜੀ, ਮੇਰੇ ਮੈਂ ਮਾਸੀ ਆ ਕੁੜੀ ਦੀ।
ਤੁਸੀਂ ਕੀ ਲੱਗਦੇ ਹੋ ਕੁੜੀ ਦੇ? ਤੁਸੀਂ ਨੇ ਵਿਆਹ ਕਰਿਆ ਹੈ?
ਹਾਂਜੀ, ਮੈਂ ਵਿਆਹ ਕਰਿਆ। ਇਹ ਮੇਰੇ ਨਾਲ ਤੋਰੀ ਨਹੀਂ ਇਹਨਾਂ ਨੇ, ਪੰਜਾਂ ਦਿਨਾਂ ਤੋਂ ਮਿੰਤਾ ਕੱਢ ਕੇ ਇੱਥੋਂ ਚਲੇ ਗਈ ਮੈਂ ਤੁਹਾਡੀਆਂ ਬਾਈ। ਨਾ ਇਹਨਾਂ ਨੇ ਮੇਰੇ ਨਾਲ ਗੱਲ ਕਰਵਾਈ ਹੈ ਮੇਰੀ, ਮੈਂ ਇਹਦੀ ਮਾਸੀ ਆ ਸਿਮਰਨ ਦੀ।
ਅੱਛਾ, ਇੱਕ ਚੀਜ਼ ਦੱਸੋ, ਜਿਵੇਂ ਚਲੋ ਸਾਹਮਣੇ ਹੀ ਬੈਠੇ ਨੇ ਆਪਣੇ, ਕੋਈ ਓਲਾ ਨਹੀਂ, ਇਹ ਕਹਿੰਦੇ ਨੇ ਵੀ ਅਸੀਂ ਮਾਂ ਜਿੱਥੇ ਮਾਂ ਲਵੇ ਨਹੀਂ ਸੀ ਜਾਣ ਦਿੰਦੇ, ਜਾਨੀ ਕਿ ਵੀ ਤੁਸੀਂ ਤੁਹਾਡੇ ਲਵੇ ਜਾ ਸਕਦੀ ਹੈ।
ਹਾਂ।
ਨਹੀਂ ਜਾਣ ਦਿੰਦੇ, ਬਹੁਤ ਵਾਰੀ ਕੋਸ਼ਿਸ਼ ਕੀਤੀ। ਕਹਿੰਦੇ ਤੇਰੀ ਮਾਸੀ ਨੇ ਝੂਠਾ ਨਾਂ ਲਾਇਆ, ਸਾਡਾ ਮੁੰਡਾ ਚਿੱਟਾ ਕੱਢ ਕੇ ਲਾਇਆ। ਮੈਨੂੰ ਨਹੀਂ ਪਤਾ ਚਿੱਟਾ ਲਾਇਆ ਇਹਨੇ, ਇੱਥੇ ਵੀ ਲਾਉਂਦਾ, ਮੈਂ ਕਈ ਵਾਰੀ ਫੜਿਆ। ਕੈਪਸੂਲ ਵੀ ਮੈਂ ਫੜਦੀ, ਗੋਲੀਆਂ ਵੀ ਪਰਸੋਂ ਫੜੀਆਂ ਇਹਦੇ ਕੋਲੋਂ।
ਦੇਖੋ ਜੀ, ਇਹ ਤਾਂ ਝੂਠ ਜਿੰਨਾ ਮਰਜ਼ੀ।
ਹਾਂ, ਇਹ ਨਸ਼ਿਆਂ ਦਾ ਜਿਹੜੀ ਗੱਲ ਹੈਗੀ ਇਹ।
ਉਹਦਾ ਜੀ ਮੈਡੀਕਲ ਹੋ ਜੂ ਜੀ।
ਮੁੰਡਾ ਕਿੱਥੇ ਹੈ? ਬੁਲਾਇਓ।
ਬਾਬਾ ਵੇਖ ਲਓ, ਕੁਛ ਵੇਖ ਲਓ।
ਇਹ ਤੁਹਾਡੇ ਘਰ ਦਾ ਹੈ?
ਹਾਂਜੀ।
ਦੇਖ ਸਕਦੇ ਹੋ ਬਾਈ, ਕੀ ਨਾਮ ਹੈ ਬਾਈ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ। ਜਿਹੜਾ ਇਹ ਆਮ ਗੱਲ ਹੈ, ਨਸ਼ਿਆਂ ਦਾ ਹੜ੍ਹ ਚੱਲ ਰਿਹਾ ਪੰਜਾਬ 'ਚ, ਇਹਦੇ ਬਾਰੇ ਕੀ ਕਹਿੰਦੇ ਹੋ?
ਹਾਂਜੀ। ਮੈਂ ਤਾਂ ਕਰਦਾ ਨਹੀਂ ਜੀ।
ਕਰਦਾ ਸੱਚੀ।
ਤੂੰ ਸਹੁੰ ਪਾ ਦੇ ਗੁਰਦੁਆਰੇ ਜਾ ਕੇ ਤੈਨੂੰ
ਮੰਨਿਆ ਨਹੀਂ।
ਝੂਠ ਮਾਰੀ ਜਾਂਦਾ।
ਉਹ ਨਹੀਂ ਬਈ।
ਲਾਉਂਦਾ ਆ ਲੱਗੀ ਵੀਰੇ।
ਓਏ ਮੈਂ ਠੀਕ ਹੈ ਪਾਪਾ ਬਾਈ ਮਹਾਰਾਜ ਦੇ।
ਉਹਦਾ ਚੱਲ ਮੈਡੀਕਲ ਹੋ ਜੂ ਤੇਰਾ। ਤੇ ਕੁੜੀ ਨੂੰ ਕੁੱਟਦਾ ਮਾਰਦਾ ਕਿਉਂ ਤੂੰ?
ਹੱਥ ਨਹੀਂ ਲਾਇਆ, ਉਂਗਲ ਨਹੀਂ ਲਾਈ।
ਕੱਲ ਕਾਲਜ ਭੈਣ ਵੀ ਮੇਰੇ ਚਪੇੜ ਮਾਰ।
ਮੈਂ ਤੈਨੂੰ ਹੱਥ ਲਾਇਆ, ਮੈਂ ਹੱਥ ਲਾਇਆ।
ਲਹਾ ਲੋਇਆ ਤੂੰ ਹੱਥ।
ਚੱਲ ਗੁਰਦੁਆਰੇ ਦੇ ਵਿੱਚ ਮਾਰ।
ਚਲੋ ਗੁਰਦੁਆਰੇ ਜਾ ਕੇ ਸੌ ਖਾ ਲੈਣੀ ਜਾ ਕੇ ਮੈਂ।
ਤੁਸੀਂ ਚਲੋ ਇਹ ਰਾਹ ਹੁਣ ਤੁਸੀਂ ਗੁਰਦੁਆਰੇ ਵਾਲੇ ਤਾਂ ਚਲੋ ਹੁਣ ਸਾਹਮਣੇ ਹੀ ਬੈਠੇ ਹੋ ਜਦੋਂ ਹੁਣ ਫਿਰ ਜਾਣ ਦਾ ਕੋਈ ਉਹ ਨਹੀਂ ਪਤਾ ਹੀ ਆ, ਦੇਖੇ ਰਹੇ ਸਾਰਾ ਕੁਝ।
ਚਾੜਦੇ ਨਹੀਂ ਪਈ, ਸਿੱਧੀ ਗੱਲ ਆ, ਚਾਹੇ ਸੱਚਾ ਚਾਹੇ ਝੂਠਾ।
ਅਸੀਂ ਗੁਰਦੁਆਰੇ ਨਹੀਂ ਚੜ੍ਹਦੇ।
ਇਹ ਮੰਮੀ ਇਹਨਾਂ ਦੀ ਕਹਿੰਦੀ ਕਹਿੰਦੀ ਕੁੜੀ ਨੂੰ ਆਪਾਂ ਵਿਆਹ ਲਿਆਵਾਂਗੇ, ਕਹਿੰਦੀ ਆਪਾਂ ਵਿਆਹ ਕਰ ਦਿੰਦੇ ਮੁੰਡੇ ਦਾ, ਕੀ ਪਤਾ ਸੁਧਰ ਜੂਗਾ ਮੁੰਡਾ ਆਪਣੇ ਨਸ਼ੇ ਪੱਤੇ ਤੋਂ।
ਨਹੀਂ, ਮੇਰੀ ਗੱਲ ਸੁਣ, ਅਸੀਂ 7 ਪੰਜਵੇਂ ਛੇਵੇਂ ਥਾਂ ਜਿੱਥੇ ਤੇਰੀ ਮੰਮੀ ਵਿਆਹੀ ਆ ਉੱਥੇ ਨਹੀਂ ਭੇਜਦੇ।
ਕਿੱਥੇ ਪੰਜਵੇਂ ਛੇਵੇਂ ਵਿਆਹੀ? ਚੱਲ ਉੱਥੇ ਲੈ ਕੇ ਜਾਏਗਾ।
ਤੂੰ ਸਬੂਤ ਦੇ ਦੇ।
ਅਸੀਂ ਇੱਥੇ ਆਉਂਦੇ ਨਹੀਂ, ਪੈਰ ਨਹੀਂ ਪਾਉਂਦੇ।
ਮੈਂ ਜਾਣ।
ਤੁਸੀਂ ਲਵ ਮੈਰਿਜ ਕਰਾਈ ਹੈ?
ਨਹੀਂ ਜੀ, ਨਹੀਂ ਯਾਰ।
ਵਿਚੋਲਾ ਕੌਣ ਹੈ?
ਵਿਚੋਲਾ ਤੇ ਆਉਣੇ ਤੋਂ।
ਵਿਚੋਲਾ ਕੌਣ ਹੈ? ਇੱਕ ਮਿੰਟ ਬਾਬਾ, ਵਿਚੋਲਾ ਕੌਣ ਹੈ ਭਾਈ?
ਆਉਂਦਾ ਹੀ ਆਉਂਦਾ।
ਵਿਚੋਲਾ ਆਈ ਜਾਂਦਾ ਤੇ ਉਹਨੇ ਵਿਚੋਲਾ ਤੇ ਉਹਨੇ ਤੋਂ ਆਈ ਜਾਂਦਾ।
ਹੈ ਜੀ? ਕੀ ਕਰੀ ਜਾਂਦਾ?
ਤੇ ਉਹਨੇ ਤੋਂ ਆਈ ਜਾਂਦਾ।
ਤੇ ਆਉਣਾ ਫਿਰ ਫੋਨ ਲਾਇਆ ਨੀ ਉਹਨੂੰ?
ਆਇਆ ਹੀ ਡੈਡੀ।
ਬੰਦੇ ਦੇ ਕੱਪੜੇ ਕੱਢ ਕੇ ਫੜਾਉਂਦੇ ਕਿਉਂ?
ਮਾਤਾ ਕੀ ਦੇਖਦੀ ਹੈ ਯਾਰ ਹਨਾ ਵਿਚਾਰੀ। ਕੀ ਚੀਜ਼ ਹੈ ਜੀ?
ਕੱਪੜੇ ਆ ਕੁੜੀ ਦੇ।
ਕੱਪੜੇ ਇਹਨਾਂ ਨੇ ਇੱਕ ਨਹੀਂ ਦਿੱਤੇ ਸਾਡੇ ਸਾਰੇ।
ਨਹੀਂ, ਕਿਉਂ ਦਿੱਤੇ?
ਆ ਲੈ, ਆ ਲੈ।
ਕੱਪੜੇ ਲੈ ਆਉਂਦੇ, ਕੋਈ ਕੱਪੜਾ ਕੀ ਕਰਨਾ?
ਉਹ ਮੇਰੇ ਆ ਕੁੜੀ ਨੂੰ ਪਿੱਛੋਂ ਮੈਂ ਬਣਾ ਕੇ ਨਹੀਂ ਦਿੱਤੇ।
ਦੋ ਸੂਟ ਲੈ, ਚਾਰ ਲੈ ਜਾ, ਕੋਈ ਗੱਲ ਨਹੀਂ।
ਹੋਰ ਨਹੀਂ ਕੁਛ।
ਪ੍ਰੇਮ ਦੇ ਪੌਦੇ ਲੱਗੇ ਹੋਏ ਬਿਖਰ ਗਏ ਜੇ ਕਹਿ ਦਈਏ ਹੈ ਜੀ। ਪਿਆਰ ਚ ਹੋਈਆਂ ਗੱਲਾਂ 'ਚ ਦੇਖ ਲੈ ਕੀ ਹੋ ਗਿਆ। ਹਾਂਜੀ।
ਉਧਰ ਵੀਡੀਓ ਬਣਾ
ਸੈੱਟ ਸੁੱਟ ਕੇ ਕਹਿੰਦੀ ਮੈਂ ਨਾ ਕੱਪੜੇ।
ਇਹ ਚੀਜ਼ ਦੱਸ ਦਿਓ।
ਹਾਂ।
ਕੋਈ ਨਾ ਕੋਈ ਨਾ, ਜਿਹੜੀ ਚੀਜ਼ ਤੁਹਾਡੀ ਇਹ ਦੱਸ ਦਿਓ।
ਸਿਉਣਾ ਤਾਂ ਨਹੀਂ ਹੈਗਾ ਤੁਹਾਡਾ?
ਹਾਂ ਹੈਗਾ ਜੀ, ਤੇ ਕੱਢ ਲੈ, ਉਹ ਨਹੀਂ ਮੈਂ ਦੇਣਾ।
ਲੈ ਲਓ।
ਨਹੀਂ, ਤੂੰ ਰੱਖ ਲੈ, ਅਸੀਂ ਕੀ ਕਰਨਾ?
ਕੱਪੜੇ ਕੱਢ ਭੈਣੇ।
ਤੁਸੀਂ ਆਂਟੀ ਸੋਨਾ ਕੱਢ ਕੇ ਉਹਦੇ ਸਾਈਡ।
ਸਿਉਣਾ ਨਹੀਂ ਕਹਿੰਦੇ ਤੁਹਾਡਾ, ਨਹੀਂ ਛੇੜਦੇ ਕੁਛ ਤੁਹਾਡਾ, ਸਿਉਣਾ ਨਹੀਂ ਛੇੜਦਾ ਕੋਈ।
ਆ ਬੈੱਡ 'ਚ ਪਿਆ।
ਕਿਹੜੇ ਚ?
ਬੈੱਡ 'ਚ ਇੱਥੇ ਥੱਲੇ। ਆ ਨਹੀਂ, ਆ ਚੀਜ਼ ਚੱਕੋ, ਆ ਚੀਜ਼ ਚੱਕੋ, ਆਹ ਚੱਕੋ, ਆਹਾ।
ਆ ਚੱਕੀ ਜਾਊਗੀ ਭੈਣੇ।
ਕੀ ਚੱਕੀ ਜਾਊ? ਇਹ ਆਏ ਨਹੀਂ।
ਜਿਵੇਂ ਆਪਣੀ ਮੈਂ ਕਿਦਾਂ ਉਵੇਂ ਹੀ ਆ ਇਹ। ਅੱਛਾ।
ਅੱਛਾ, ਇਹ ਹੈ ਬੈੱਡ ਭਾਈ।
ਬੈੱਡ ਵੀ ਬਾਹਰ ਨਾ ਲੱਗਦਾ।
ਤੇਰੀਆਂ ਫੋਟੋਆਂ ਵੀ ਚੱਕ।
ਚਲ ਕੋ ਪਈ ਕਰੇ।
ਨਹੀਂ ਨਹੀਂ, ਫੋਟੋਆਂ ਤੇਰੀਆਂ ਚੱਕ ਬਚਪਨ ਉਹ ਜਿਹੜੀਆਂ। ਉਹ ਕੱਢ ਲਾ ਲੈ।
ਵੀਡੀਓ ਨਾਲ ਹੀ ਪੱਤਰਕਾਰ ਠੀਕ ਆ ਫਿਰ।
ਬਸ ਫੋਟੋਆਂ ਤੇ
ਥੱਲੇ ਰੱਖ ਦੋ।
ਕੁੜੀ ਟਾਈਮ ਲਾ ਕੇ ਦੇਣਾ ਫੋਨ ਆਇਆ ਜੇ ਇੱਕ ਫੈਸਲੇ ਤੋਂ ਜਾਣਾ ਸੀ ਅੱਗੇ।
ਘਰ ਵੀ ਸਿਰੇ ਤੇ ਆ ਗਿਆ ਭੈਣ, ਇੱਧਰ ਹੋਈ।
ਬੈਗ ਦਿਖਾ ਦਿਓ।
ਸਾਨੂੰ ਕਿਹੜਾ ਟੇਬਲ ਮਿਲਦੇ ਆ।
ਇੱਧਰ ਦਿਖਾ ਦਿਓ ਕੱਪੜੇ ਸਾਰੇ ਇੱਧਰ।
ਹਾਂਜੀ।
ਵੀਡੀਓ ਦਿਖਾ ਦੇ।
ਵੀਡੀਓ ਦੇਖ।
ਆ ਕੱਪੜੇ ਹੀ ਆ, ਵੇਖ ਲਓ, ਜਾਂ ਕੁੜੀ ਦੀਆਂ ਫੋਟੋਆਂ ਬਸ ਆਵੇ, ਕੁੜੀ ਦੇ ਕੱਪੜੇ ਤੇ ਜਾਂ ਕੁੜੀ ਦੀਆਂ ਫੋਟੋਆਂ ਬਸ, ਹੋਰ ਕੀ ਇਹ ਹੈ ਬਸ।
ਬਸ ਬਾਕੀ ਮੈਂ ਕੱਪੜੇ ਕੱਪੜੇ ਲੈ
ਕੱਪੜੇ ਕੱਪੜੇ ਹੀ ਆ ਬਸ, ਹੋਰ ਅਸੀਂ ਕੁਛ ਨਹੀਂ ਫालतू ਚੀਜ਼ ਲੈ ਕੇ ਜਾਣੀ, ਨਾ ਅਸੀਂ ਦਿੱਤਾ ਸੀ ਤੇ ਨਾ ਅਸੀਂ ਲੈ ਕੇ ਜਾਈਏ। ਅਸੀਂ ਕੱਪੜੇ ਜ਼ਰੂਰ ਦਿੱਤੇ।
ਅੱਛਾ, ਕੱਪੜੇ ਦਿੱਤੇ ਸੀ ਇਕੱਲੇ?
ਅਸੀਂ ਗੱਲ ਦੇ ਕੱਪੜੇ ਦਿੱਤੇ ਸੀ, ਸਾਰੇ ਟੱਬਰ ਨੂੰ ਦਿੱਤੇ। ਆ ਤੇਰੇ ਕੱਪੜੇ ਲੈ।
ਅੱਛਾ।
ਕੋਈ ਨਹੀਂ ਐ ਪੂਰਾ ਕਰਾਂਗਾ ਇਹਨੂੰ ਕੰਮ, ਸਾਰੇ ਟੱਬਰ ਨੂੰ ਦਿੱਤੇ ਸੀ ਕੱਪੜੇ, ਹੋਰ ਅਸੀਂ ਸੋਨਾ ਵਗੈਰਾ ਕੁਛ ਨਹੀਂ ਦਿੱਤਾ ਹੋਇਆ।
ਚਲੋ ਬਸ ਬਾਕੀ ਦੀ
ਡਿੱਕਣ ਦੀ ਇੱਕ ਹੋਰ।
ਚਲੋ ਜੀ, ਚਲੋ ਚੱਕੋ।
ਹੋਰ ਕਿਆ, ਪੰਚਾਇਤ ਡਿੱਕਣ ਦੀ ਫੋਨ।
ਗੱਡੀ 'ਚ ਰੱਖਣੇ ਆ, ਚੁੰਨੀ 'ਚ ਬੰਨ ਲਓ ਗੱਡੀ 'ਚ।
ਹਾਂ, ਗੱਡੀ 'ਚ ਹੀ ਰੱਖਣੇ ਆਈ, ਰੱਖਦੇ ਵੀ ਰੱਖਦੇ।
ਚਲੋ ਜੀ।
ਚਲੋ ਚੱਕੋ।
ਚਲੋ ਤੁਰੋ ਜੀ, ਚੱਕੋ ਪਏਗਾ।
ਆ ਜਾਓ ਵੀ, ਨਿਕਲ ਆਓ ਬਾਹਰ ਪੱਤਰਕਾਰਾਂ ਦੇ ਸਾਹਮਣੇ। ਆ ਜਾਓ, ਆ ਜਾਓ ਬੀਬੀ।
ਇਹ ਨਹੀਂ ਲੱਗਦੀ ਜੀ, ਇਹ ਨਹੀਂ ਲੱਗਦੀ ਹੈਗੀ।
ਇੱਧਰ ਆਓ।
ਹਾਂ, ਪਰਸ ਦੀ ਵੀਡੀਓ ਬਣਾਉਣੀ, ਪਰਸ ਦੀ
ਪਰਸ ਖੋਲ ਖੋਲ।
ਇਹ ਕਿਹਦਾ ਪਰਸ?
ਇਹ ਮੇਰਾ, ਆ ਲਓ।
ਹੈਗਾ ਇਹ 'ਚ ਤਾਂ ਕੀ ਹੈ? ਖਾਲੀ ਹੈ ਤਾਂ।
ਖਾਲੀ ਆ।
ਖਾਲੀ ਹੈ, ਠੀਕ ਹੈ।
ਠੀਕ ਆ, ਬਸ।
ਆ ਵੀ ਪਰਸ ਖੋਲ।
ਕਿਉਂ ਮਾਤਾ, ਤੁਹਾਡਾ ਤਾਂ ਨਹੀਂ ਕੁਛ ਲਗਾਏ?
ਨਹੀਂ ਜੀ।
ਹਾਂਜੀ।
ਉਹ ਬਸ ਉਹ ਪਰਸ 'ਚ ਸਾਨੂੰ ਦਿਖਾ ਦੇ।
ਪਰਸ ਦਿਖਾ।
ਨਹੀਂ ਦੇਣਾ, ਦੇਣਾ ਨਹੀਂਗਾ। ਮੈਂ ਸਮਾਨ ਵਿਖਾ ਦਿਓ ਕਿਹੜਾ।
ਸਮਾਨ ਦਿਖਾ ਦਿਓ। ਚੱਲ ਪਰਸ ਨੂੰ ਤਾਂ ਕੀ ਹੈ, ਚੈੱਕ ਕਰ ਲਓ ਜੀ। ਆਹ ਹੈ, ਕੀ ਹੈ ਇਹ?
ਇਹਨਾਂ ਨੇ ਦਿੱਤੇ ਮੈਨੂੰ ਮਾਸੀ ਨੇ।
ਨਕਲੀ ਨੇ ਇਹ?
ਨਕਲੀ, ਨਕਲੀ।
ਇਹ ਤਾਂ ਊਂ ਨੇ, ਠੀਕ ਹੈ।
ਸਾਰਾ ਕੁਝ ਮੈਨੂੰ ਦਿੱਤਾ, ਲੈ।
ਪੈਸੇ?
ਪੈਸੇ, ਹਾਂ, ਪੈਸੇ ਮੈਨੂੰ ਦਿੱਤੇ ਆ।
ਕਿੱਥੇ ਆ?
ਕਿਹੜੇ ਦਿੱਤੇ?
ਉਹ ਸਾਡੇ ਦਿੱਤੇ।
ਰੱਖੜੀ ਬੰਨੀ ਦੇ ਦਿੱਤੇ ਮੈਨੂੰ।
ਆ ਲੋ, ਆ ਪੈਸੇ ਕੁੜੀ ਨੂੰ ਬੰਨੀ ਦੇ, ਕੁੜੀ ਨੇ ਰੱਖੜੀ ਬੰਨੀ ਸੀ ਆਪਣੇ ਨਣਦੋਈਏ ਦੇ, ਉਹਨੇ ਦਿੱਤੇ ਸੀ ਪੈਸੇ। ਆ
ਫੜਾ ਨੰਗਾ ਦੇ ਪੈਸੇ ਲੈ।
ਆਹ ਦੇਖੋ ਜੀ, ਆਹ ਪੈਸੇ ਵੀ ਯਾਨੀ ਕਿ ਦੇਖ ਸਕਦੇ ਹੋ ਵੀ 5-400 ਪਿੱਛੇ।
ਕੁੜੀ ਨੇ ਰੱਖੜੀ ਬੰਨੀ ਸੀ ਆਪਣੇ ਨਣਦੋਈਏ ਦੇ, ਉਹ ਪੈਸੇ ਦੇ ਦੇ।
ਵੀ ਕਰਿਆ ਕਰੋ।
ਇਹ ਕੁੜੀਏ, ਚੁੱਪ ਕਰ।
ਲੈ ਫੜਾਓ ਇਹਨਾਂ ਨੂੰ, ਬਾਬਿਆਂ ਨੂੰ ਫੜਾ ਦਿਓ।
ਕਰਨਾ ਕਰੋ ਵੱਧ।
ਆ ਫੜ ਬਾਬਾ, ਬਾਬੇ ਫੜੋ।
ਜੇ ਹੁਣ ਸਾਨੂੰ ਲੈ ਕੇ ਆਏ ਆ ਨਾ, ਅਸੀਂ ਵੱਧ ਘੱਟ ਗੱਲ ਕਰਨ ਦੀ ਲੋੜ ਨਹੀਂ ਕਰੋ।
ਵੀ ਜਿਹੜੀ ਗੱਲ ਕੀਤੀ ਤੁਸੀਂ ਉਸ ਤੇ ਰਹੋ ਹੁਣ ਤੁਸੀਂ। ਬਾਬਾ ਜੀ ਨਾਲ ਦੀ ਕੋਈ ਗੱਲ ਫਸਾਉਣ ਦੀ ਕੀਤੀ ਨਾ ਕੋਸ਼ਿਸ਼ ਤੁਸੀਂ
ਨਾ ਸੋ ਨਾ, ਉਹ ਤਾਂ ਠੀਕ ਹੈ ਕੁੜੀ ਤਾਂ, ਪਰ ਤੂੰ ਤੁਹਾਡਾ ਕੁਛ ਲਗਾਏ ਤਾਂ ਨਹੀਂ? ਤੁਹਾਡਾ ਸਮਾਨ ਤਾਂ ਨਹੀਂ ਲਗਾਏ? ਆਪਦੇ ਲਗਾਏ ਨੇ, ਠੀਕ ਹੈ।
ਮਾਤਾ।
ਮੇਰੀ ਚਾਬੀ ਕੱਢ ਕੇ ਦੇਖ ਲਓ।
ਠੀਕ ਹੈ।
ਰੱਖੜੀ ਬੰਨੀ ਸੋਦੇ ਆ।
ਰੱਖੜੀ ਦੇ ਨੇ, ਹੈਂਡ ਫਰੀ ਹੈ। ਇੱਕ ਮਿੰਟ ਚੁੱਪ ਕਰੋ, ਇੱਕ ਮਿੰਟ ਯਾਰ।
ਉਹ ਯਾਰ ਆਏ ਤਾਂ ਬੈਠੇ, ਇੱਕ ਮਿੰਟ ਆ ਜਾ, ਬਾਈ ਹੋਰੀ ਆਏ ਯਾਰ।
ਵਿਚੋਲਾ ਹੈ?
ਹੂੰ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੁਸੀਂ ਹੋ ਵਿਚੋਲੋ, ਇਸ ਪਰਿਵਾਰ ਦੇ ਵਿਚੋਲੇ?
ਹਾਂਜੀ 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 ਹਾਂਜੀ।
ਕਿਹੜਾ ਪਿੰਡ ਹੈ ਆਪਣਾ?
ਕਿਉਂ ਜੀ?
ਤੇ ਆਉਣਾ ਕਿਵੇਂ ਜਾਣਦੇ ਸੀ ਤੁਸੀਂ ਦੋਏ ਧਿਰਾਂ ਨੂੰ?
ਇਹਨਾਂ ਨਾਲ ਪਹਿਲਾਂ ਵੀ ਜਾਣ ਪਛਾਣ ਸੀ, ਜਿਹੜੀ ਕੁੜੀ ਦੀ ਮਾਸੀ ਆ, ਉਹਦਾ ਰਿਸ਼ਤਾ ਪਹਿਲਾਂ ਮੈਂ ਕਰਾਇਆ ਸੀਗਾ ਜੀ।
ਕੁੜੀ ਦੀ ਮਾਸੀ ਦਾ ਤੁਸੀਂ ਕਰਾਇਆ ਸੀ?
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਇਹਨਾਂ ਰਾਹੀਂ ਇਹਦਾ ਕੁੜੀ ਦਾ ਲਿਆ ਇਹਨਾਂ ਨੇ?
ਗੁਆਂਢੀ ਹੈ ਇਹਦਾ, ਤਾਂ ਕਰਕੇ ਜਾਣਦੇ ਸੀ।
ਹੁਣ ਕੀ ਜਾਣਦੇ ਹੋ, ਜਿਵੇਂ ਹੁਣ ਆਹ ਪ੍ਰੋਬਲਮ ਆ ਰਹੀ ਹੈਗੀ ਇੱਕ?
ਕਿਵੇਂ ਜੀ?
ਜਿਹੜੀ ਆ ਪ੍ਰੋਬਲਮ ਆ ਰਹੀ ਹੈ ਇਹਨਾਂ ਦੀ ਵੀ ਮਿਲਣ ਨਹੀਂ ਦਿੰਦੇ ਮੈਨੂੰ, ਉਹਨੇ ਮਾਂ ਨੂੰ ਨਹੀਂ ਮਿਲਣ ਦਿੰਦੇ, ਇਹਨਾਂ ਨੇ ਸਰੇਆਮ ਮੰਨਿਆ ਕੈਮਰੇ ਅੱਗੇ।
ਹਾਂਜੀ।
ਵੀ ਮਾਂ ਨੂੰ ਨਹੀਂ ਅਸੀਂ ਮਿਲਣ ਦਿੰਦੇ, ਇਹਨੇ ਕਾਰਨ ਦੱਸ ਤੇ ਤੁਹਾਨੂੰ ਪਤਾ ਹੋਊ ਪਹਿਲਾਂ।
ਹਾਂ, ਮੈਨੂੰ ਆਹ ਇਹਨਾਂ ਨੇ ਹੁਣ ਰਿਕਾਰਡਿੰਗਾਂ ਭੇਜੀਆਂ, ਤਾਂ ਕਰਕੇ ਉਹਦੇ ਚ ਪਤਾ ਲੱਗਿਆ ਜੀ।
ਅੱਛਾ, ਤੇ ਇੱਕ
ਉਹ ਇਹਨਾਂ ਦਾ ਜਦੋਂ ਮੈਂ ਘਰੇ ਆ ਕੇ ਪਤਾ ਲੈ ਕੇ ਜਾਂਦਾ।
ਠੀਕ ਹੈ।
ਤੇ ਕੁੜੀ ਵੀ ਕਹਿਣ ਦੀ ਹੈ ਮੈਂ ਜਮਾਂ ਠੀਕ ਠਾਕ ਆ ਕਹਿੰਦੀ।
ਹਾਂ।
ਇਹਨੇ ਆਪਣੇ ਕੋਲ ਕੋਈ ਪ੍ਰੋਬਲਮ ਨਹੀਂ ਦੱਸੀ ਕੁੜੀ ਨੇ, ਤੇ ਇਹਦੀ ਮੰਮੀ ਨੂੰ ਵੀ ਪਤਾ ਹੀ ਹੈ, ਇਹ ਸਾਡੇ ਕੋਲ ਤਾਂ ਦੱਸਦੀ ਨਹੀਂ ਤਾਂ।
ਅੱਜ ਤਾਂ ਇਹ ਐਂ ਲੱਗਦਾ ਵੀ ਜਿਵੇਂ 10 ਸਾਲ ਦੀ ਜੇਲ੍ਹ ਦੇ ਅੰਦਰੋਂ ਆਏ ਹੁਣ, ਐਂ ਆਪ ਚ ਹੋਇਆ ਕੰਮ।
ਹਾਂ, ਨਹੀਂ ਨਹੀਂ, ਉਹ ਜਿਹਾ ਕੋਈ ਚੱਕਰ ਨਹੀਂ, ਊਂ ਤਾਂ ਘਰੇ ਦਾ ਆਪਦੇ ਊਂ ਤਾਂ ਕੁੜੀ ਬਹੁਤ ਸੌਖੀ ਹੈ, ਪਰ ਇਹਨਾਂ ਦਾ ਮਿਲਣ ਮਿਲਾਉਣ ਵਾਲਾ ਨਾ ਜਿਹੜਾ ਚੱਕਰ ਹੈ, ਇਹ ਨਹੀਂ ਹੋਇਆ ਹੈਗਾ ਬਸ, ਹੋਰ ਊਂ ਕੁੜੀ ਨੂੰ ਕੋਈ ਚੱਕਰ ਨਹੀਂ।
ਫਿਰ ਮਿਲਣ ਮਿਲਾਉਣ ਵਾਲਾ ਕਿਵੇਂ ਬਣੂ ਇਹ?
ਇਹ ਬੈਠ ਕੇ ਨਾ ਗੱਲ ਕਰਨ ਵਾਲੀ ਆ ਬਸ, ਜਿਵੇਂ ਤੁਸੀਂ ਹੁਣ ਆਏ ਗਏ ਵੇਖੋ, ਇਹਨਾਂ ਨੇ ਸੁਬਾਹ ਮੈਨੂੰ ਕਿਹਾ ਸੀ, ਕਹਿੰਦੇ ਹਜੇ 7-8 ਦਿਨ ਨਹੀਂ ਹੋਏ ਸੀ।
ਉਹ ਫਿਰ ਐਂ ਹੁੰਦਾ ਜਦੋਂ ਕੋਈ ਫੋਨ ਕਰੀ ਗਈ ਕੁੜੀ ਵੀ ਮੈਨੂੰ ਕੁੱਟਮਾਰ ਕਰ ਰਹੇ ਨੇ ਇਸ ਵਕਤ ਮੈਂ ਆਇਆ, ਫਿਰ ਉਹਨਾਂ ਨੂੰ ਤੁਰਨਾ ਪੈ ਗਿਆ।
ਅੱਛਾ ਅੱਛਾ ਅੱਛਾ, ਤਾਂ ਕਰਕੇ ਹੋਇਆ।
ਤਾਂ ਕਰਕੇ ਐਮਰਜੈਂਸੀ ਆ। ਤੁਸੀਂ ਗੱਲ ਕਰਿਓ ਇਹਨਾਂ ਨਾਲ।
ਨਾਲੇ ਕਹਿੰਦੇ ਸੀ ਆਉਂਦੇ ਨਹੀਂ ਅੱਜ।
ਨਹੀਂ ਨਹੀਂ ਮਾਮਾ, ਫਿਰ ਆਉਣਾ ਤਾਂ ਹੈਗਾ ਹੀ ਸੀ ਅਸੀਂ ਅੱਜ। ਸਾਨੂੰ ਕੁੜੀ ਰਾਤ ਦੀ ਫੋਨ ਕਰੀ ਜਾਂਦੀ ਰੋ ਰੋ ਕੇ।
ਨਾ ਮੈਂ ਆਖਿਆ ਸੀ, ਮੈਂ ਕਿਹਾ ਵੀ ਮੈਂ ਤਲਾਕ ਕਰ ਦੇਣਾ ਭਾਈ ਉਹਨਾਂ ਨੂੰ।
ਕੁੱਟਿਆ ਵੀ ਰਾਤ।
ਉਹਨਾਂ ਨੂੰ ਚੁੱਪ ਕਰਾਇਓ ਮਾੜਾ ਜਿਹਾ।
ਮੈਂ ਤਾਂ ਨਹੀਂ ਦੱਸਿਆ ਮਾਮਾ, ਤੁਸੀਂ ਆ ਕੇ ਫਿਰ ਇੱਥੇ ਕਹਿ ਦਿੰਦੇ ਕੁੜੀ ਸਹੀ ਆ, ਕੁੜੀ ਨੂੰ ਇਹ ਸਾਈਡ ਤੇ ਕਰ ਦਿੰਦੇ। ਮੈਂ ਤਾਂ ਨਹੀਂ ਦੱਸਿਆ, ਇਹਦੀ ਮਾਂ ਨੇ ਮਨਾ ਕੀਤਾ ਸੀ ਮੈਨੂੰ ਕੋਈ ਦੱਸਣਾ ਨਹੀਂ। ਹਾਂ ਮਾਮਾ, ਲੈ ਜਾਈਏ, ਅਸੀਂ ਕੁੜੀ ਨੂੰ ਲਿਜਾਣਾ ਚਾਹੁੰਦੇ ਅਸੀਂ।
ਹਾਂ ਹਾਂ ਹਾਂ, ਲੈ ਜਾਓ ਲੈ ਜਾਓ, ਪਰ ਇਹਨਾਂ ਨੂੰ ਪੁੱਛ ਲਓ ਵੀ ਕਿੱਦੇ ਆਵੇ ਆ ਵੀ ਤੁਸੀਂ ਇਹ ਛੱਡਣ ਛਡਾਉਣ ਦਾ ਆਪੇ ਗੱਲ ਕਰ।
ਛੱਡਣ ਛਡਾਉਣ ਵਾਲੀ ਗੱਲ ਥੋੜੀ ਕਰਨੀ ਆ ਵਿਚੋਲੇ।
ਛੱਡਣ ਛਡਾਉਣ ਵਾਲੀ ਅਸੀਂ ਕੁੜੀ ਨੂੰ ਲਿਜਾਣ ਦੀ ਗੱਲ ਕਰਦੇ ਕਿਉਂਕਿ ਸਾਡੇ ਨਾਲ ਕੁੜੀ ਨੂੰ
ਗੱਲ ਤਾਂ ਹੁਣ ਦੇਖਾਂਗੇ, ਕੁੜੀ ਨੇ ਉੱਥੇ ਬਹਿ ਕੇ ਗੱਲਬਾਤ ਕਰਾਂਗੇ। ਅਸੀਂ ਤਾਂ ਕਿਸੇ ਨੇ ਕਿਹਾ ਨਹੀਂ ਛੱਡਣ ਛਡਾਉਣ ਵਾਲੀ ਗੱਲ ਸਰ।
ਇਹ ਪਤਾ ਕੀ ਹੈ, ਇਹ ਮੀਡੀਆ ਤੋਂ ਗੱਲ ਕਰ ਰਹੇ ਹਾਂ ਕਿ ਤੁਹਾਡੇ ਨਾਲ ਜੋ ਬਾਬਿਆਂ ਨਾਲ ਹੁੰਦੇ ਨੇ ਮੀਡੀਆ ਤੋਂ।
ਨਹੀਂ, ਮੈਨੂੰ ਪਤਾ, ਮੈਂ ਜਾਣਦਾ ਬਾਬਾ ਜੀ ਮੈਂ
ਮੇਰੀ ਗੱਲ ਸੁਣ ਵਿਚੋਲਾ ਸਾਹਿਬ, ਆ ਜਿਹੜੀ ਤੁਸੀਂ ਗੱਲ ਕਰਦੇ ਹੋ ਛੱਡਣ ਛਡਾਉਣ ਵਾਲੀ ਗੱਲ, ਤੁਹਾਨੂੰ ਕਿਹਨੇ ਕਿਹਾ ਪਹਿਲਾਂ ਮੈਨੂੰ ਆਹ ਦੱਸੋ, ਆ ਛੱਡਣ ਛਡਾਉਣ ਵਾਲੀ ਗੱਲ।
ਨਹੀਂ, ਛੱਡਣ ਨਹੀਂ ਆਏ ਨਹੀਂ, ਉਹ ਮੈਂ ਛੱਡਣ ਛਡਾਉਣ ਦੀ।
ਹਾਂਜੀ।
ਲੈ ਕੇ ਛੱਡ ਕੇ।
ਇਹਦਾ ਤੁਸੀਂ ਹੁਣ ਤੁਸੀਂ ਮੇਰੀ ਗੱਲ ਸੁਣੋ, ਇਹਦਾ ਤੁਸੀਂ ਉਰੋਂ ਚਾਰ ਬੰਦੇ ਸਿਆਣੇ ਲੈ ਕੇ ਆਇਓ, ਗੱਲ ਬਹਿ ਕੇ ਹੋਊਗੀ, ਉੱਥੇ ਅਸੀਂ ਬੈਠਾਂਗੇ, ਸਾਰੀ ਸਾਡੀ ਪੰਚਾਇਤ ਬੈਠੂਗੀ। ਇਹਨਾਂ ਨੇ ਜੀ ਇਹ ਕਿਹਾ, ਕੁੜੀ ਦੇ ਦੋਸ਼ ਇਹ ਲਾਏ ਨੇ ਕੁੜੀ ਨੇ ਇਲਜ਼ਾਮ ਵੀ ਇਹ ਮੇਰੇ ਤੋਂ ਦਾਜ ਮੰਗਦੇ ਨੇ ਜੀ, ਇਹ ਮੱਝ ਕਹਿੰਦੇ ਜੀ, ਉਹ ਕਹਿੰਦੇ ਮੇਰੀ ਮਾਂ ਨਾਲ ਵਰਤਣਾ ਨਹੀਂ, ਵੀ ਉੱਥੋਂ ਕਹਿੰਦੇ ਵੀ ਮੱਝ ਖੋਲ ਕੇ ਇੱਕ ਦੇ ਦੇ ਸਾਨੂੰ।
ਮੱਝਾਂ ਤੁਹਾਡੇ ਲਵੇ ਨੇ?
ਹਾਂਜੀ, ਮੱਝਾਂ 10 ਮੱਝਾਂ।
10 ਮੱਝਾਂ ਨੇ?
10 ਮੱਝਾਂ, ਜਿਹੜੀ ਹੁਣ ਸੂਈ ਆ ਉਹ ਮੰਗਦੇ।
ਜਿੱਥੇ ਆਪਾਂ ਗਏ ਸੀ ਉਹ ਪਿੰਡ ਦੇ।
ਹਾਂ, ਪਰ ਨੇ ਮੱਝ ਸਾਨੂੰ ਦੇ ਜਾਓ, ਇੱਥੇ ਛੱਡ ਕੇ ਵੀ ਜਾਓ, ਕਿੱਲੇ ਤੇ ਬੰਨ ਕੇ ਜਾਓ।
ਉਹ ਕੁੜੀ ਨੂੰ ਮਿਲਣ ਨਹੀਂ ਦਿੰਦੇ।
ਕੁੜੀ ਨੂੰ ਮਿਲਣ ਨਹੀਂ ਦਿੰਦੇ। ਇਲਜ਼ਾਮ ਮੇਰੇ ਤੇ ਜਿੰਨੇ ਵੀ ਲਾਉਂਦੇ ਨੇ, ਕੋਈ ਗੱਲ ਨਹੀਂ, ਲਾ ਲੈਂਦੇ। ਮੈਂ ਤੁਸੀਂ।